ਐਡਵੋਕੇਟ Ikbal Singh Jhunda, ਜਿਨ੍ਹਾਂ ਨੇ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਪੰਜਾਬ ਦੇ ਹਰ ਹਲਕੇ ਦੇ ਵਿੱਚ ਜਾ ਕੇ ਇੱਕ ਰਿਪੋਰਟ ਬਣਾਈ ਸੀ, ਉਸ ਨੂੰ ਕਿਹਾ ਜਾਂਦਾ ਹੈ Ikbal Singh Jhunda ਦੀ ਕਮੇਟੀ ਦੀ ਰਿਪੋਰਟ। ਝੁੰਦਾ ਕਮੇਟੀ ਵਾਲੀ ਰਿਪੋਰਟ, ਉਸ ਨੂੰ ਅਮਲੀ ਰੂਪ ਦੇ ਵਿੱਚ ਲਾਗੂ ਕਿਉਂ ਨਹੀਂ ਕੀਤਾ ਗਿਆ? ਕਿਉਂਕਿ Ikbal Singh Jhunda ਖੁਦ ਹਰ ਹਲਕੇ ਦੇ ਵਿੱਚ ਗਏ। 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਜਿਸ ਤਰ੍ਹਾਂ ਦੁਰਦਸ਼ਾ ਹੋਈ, ਸੁਖਬੀਰ ਬਾਦਲ ਹਾਰਿਆ, ਪ੍ਰਕਾਸ਼ ਸਿੰਘ ਬਾਦਲ ਹਾਰੇ, ਵੱਡੇ ਥੰਮ੍ਹ ਜਿੰਨੇ ਵੀ ਸੀ ਸ਼੍ਰੋਮਣੀ Akali Dal ਦੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਵਰਗੇ, ਸਾਰਿਆਂ ਦੇ ਕਿਲੇ ਢਹਿ ਢੇਰੀ ਹੋ ਗਏ, ਆਮ ਲੋਕਾਂ ਦਾ ਵੀ ਸਾਹਮਣਾ ਨਹੀਂ ਕਰ ਸਕੇ। ਫਿਰ ਐਡਵੋਕੇਟ Ikbal Singh Jhunda ਨੇ ਇੱਕ ਸਟੈਪ ਲਿਆ ਕਿ ਸ਼੍ਰੋਮਣੀ Akali Dal ਨੂੰ ਵੋਟ 2017, 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕਿਉਂ ਨਹੀਂ ਪਈ? ਕਿਉਂ ਪੰਥ ਨੇ ਆਪਣਾ ਮੁੱਖ, ਆਪਣਾ ਮਾਈਂਡ ਡਾਈਵਰਟ ਕਰ ਲਿਆ ਹੈ? ਜਿਹੜੇ ਮਨਪ੍ਰੀਤ ਇਆਲੀ ਨੇ, ਉਹ ਵੀ ਕਹਿੰਦੇ ਸੀ ਕਿ ਜਿੰਨੀ ਦੇਰ ਤੱਕ ਝੁੰਦਾ ਕਮੇਟੀ ਦੀ ਰਿਪੋਰਟ ਲਾਗੂ ਨਹੀਂ ਹੋ ਜਾਂਦੀ, ਮੈਂ ਕਿਸੇ ਤੇ ਕਿਸੇ ਵੀ ਤਰ੍ਹਾਂ ਦਾ ਟੀਕਾ ਟਿੱਪਣੀ ਜਾਂ ਸਿਆਸੀ ਤੰਜ ਨਹੀਂ ਕੱਸਾਂਗਾ। ਲੇਕਿਨ ਐਡਵੋਕੇਟ Ikbal Singh Jhunda ਦੀ ਰਿਪੋਰਟ ਨੂੰ ਤਾਂ ਲਾਗੂ ਹੀ ਨਹੀਂ ਕਰਨ ਦਿੱਤਾ ਗਿਆ। ਸੁਖਬੀਰ ਸਿੰਘ ਬਾਦਲ ਨੇ ਸੋਚਿਆ ਸ਼੍ਰੋਮਣੀ Akali Dal ਦਾ ਨੁਕਸਾਨ ਜਿੰਨਾ ਮਰਜ਼ੀ ਹੋ ਜਾਵੇ, ਲੇਕਿਨ ਉਹ ਝੁੰਦਾ ਕਮੇਟੀ ਦੀ ਰਿਪੋਰਟ ਨਹੀਂ ਲਾਗੂ ਕਰ ਦਿੱਤੀ ਜਾਵੇਗੀ। ਉਹ ਜਿੰਨੀ ਵੀ ਰਿਪੋਰਟ ਬਣੀ ਹੋਈ ਸੀ, ਸਾਰੀ ਠੰਡੇ ਬਸਤੇ ਦੇ ਵਿੱਚ ਪਾ ਦਿੱਤੀ ਗਈ। ਫਿਰ ਸੁਖਬੀਰ ਸਿੰਘ ਬਾਦਲ ਦਾ ਤਲਬ ਹੋਣਾ, ਫਿਰ ਧਾਰਮਿਕ ਸਜ਼ਾ ਲੱਗਣੀ, ਧਾਰਮਿਕ ਸਜ਼ਾ ਤੋਂ ਬਾਅਦ ਫਿਰ ਵੀ ਆਪਣੀ ਮਨਮਰਜ਼ੀ ਕਰਨੀ, ਆਖਰਕਾਰ ਤੀਜੀ ਵਾਰ ਫਿਰ ਦੁਬਾਰਾ ਸ਼੍ਰੋਮਣੀ Akali Dal ਦਾ ਪ੍ਰਧਾਨ ਬਣ ਜਾਣਾ ਸੁਖਬੀਰ ਸਿੰਘ ਬਾਦਲ। ਤੇ ਸੁਖਬੀਰ ਸਿੰਘ ਬਾਦਲ ਨੂੰ ਕੌਮ ਪੰਥ ਵੋਟ ਨਹੀਂ ਪਾਉਂਦੀ ਤੇ ਨਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪਾਵੇਗੀ। ਇਹ ਗੱਲ ਐਡਵੋਕੇਟ Ikbal Singh Jhunda ਵੱਲੋਂ ਬਣਾਈ ਗਈ ਰਿਪੋਰਟ ਕਹਿੰਦੀ ਹੈ। ਇਹ ਸਰਵੇ ਜਿਹੜਾ ਹੈ, ਹਰ ਹਲਕੇ ਦੇ ਵਿੱਚ ਜਾ ਕੇ ਕੌਮ ਦੇ ਕੋਲੋਂ ਪੁੱਛਿਆ ਗਿਆ। ਸੂਤਰਾਂ ਦੇ ਹੁਣ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ ਐਡਵੋਕੇਟ Ikbal Singh Jhunda ਉਹ ਕਹਿੰਦੇ ਨੇ ਕਿ ਜੇ ਰਿਪੋਰਟ ਮੰਨ ਲੈਂਦੇ, ਹੋ ਸਕਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜੀ ਹੈ 7 ਮੈਂਬਰੀ ਕਮੇਟੀ ਨਾ ਬਣਦੀ। Ikbal Singh Jhunda ਕਹਿੰਦੇ ਕਿ ਉਸ ਰਿਪੋਰਟ ਦੇ ਵਿੱਚ ਇੱਕ ਵਾਰ-ਵਾਰ ਅਸੀਂ ਲਿਖਿਆ ਏ ਕਿ ਸੁਖਬੀਰ ਬਾਦਲ ਅਤੇ ਬਾਦਲ ਪਰਿਵਾਰ ਨੂੰ ਲੋਕ ਪਸੰਦ ਨਹੀਂ ਕਰਦੇ ਪੰਜਾਬ ਦੇ ਵਿੱਚ। ਤੇ ਦੂਸਰੇ ਪਾਸੇ ਇਹ ਵੀ ਲਿਖਿਆ ਰਿਪੋਰਟ ਦੇ ਵਿੱਚ ਕਿ ਭਾਈ ਜਿਹੜਾ ਪ੍ਰਧਾਨ 2 ਜਾਂ 3 ਵਾਰ ਵਿਧਾਨ ਸਭਾ ਦੀਆਂ, ਲੋਕ ਸਭਾ ਦੀਆਂ ਚੋਣਾਂ ਹਾਰ ਜਾਂਦਾ ਹੈ, ਉਸ ਨੂੰ ਜਿਹੜਾ ਹੈ ਬਿਲਕੁਲ ਵੀ ਪ੍ਰਧਾਨ ਦੇ ਅਹੁਦੇ ਤੋਂ ਆਪਣੇ ਆਪ ਅਸਤੀਫਾ ਦੇ ਕੇ ਘਰ ਬੈਠਣਾ ਜਾਣਾ ਚਾਹੀਦਾ ਹੈ। ਲੇਕਿਨ ਉਹਨਾਂ ਕਿਹਾ ਹੱਦ ਹੋ ਗਈ ਹੈ ਸੁਖਬੀਰ ਸਿੰਘ ਬਾਦਲ ਦੀ ਕਿ ਹਾਲੇ ਵੀ ਕੁਝ ਉਸ ਦੇ ਲੋਕ, ਕੁਝ ਉਸ ਦੇ ਸਾਥੀ ਜਿਹੜੇ ਨੇ, ਉਹ ਲਗਾਤਾਰ ਉਸ ਦਾ ਸਾਥ ਦੇ ਰਹੇ ਨੇ। ਉਹਨਾਂ ਕਿਹਾ ਇਸ ਤਰ੍ਹਾਂ ਨਹੀਂ ਹੋਵੇਗਾ। ਐਡਵੋਕੇਟ Ikbal Singh Jhunda ਵੱਲੋਂ ਉਹਨਾਂ ਕਿਹਾ ਹਰ ਪਿੰਡ ਵਿੱਚ ਸ਼੍ਰੋਮਣੀ Akali Dal ਦੀ ਭਰਤੀ ਕੀਤੀ ਜਾਵੇਗੀ, ਕਮੇਟੀਆਂ ਬਣਾਈਆਂ ਜਾਣਗੀਆਂ ਅਤੇ ਸੁਖਬੀਰ ਸਿੰਘ ਬਾਦਲ ਨੂੰ ਲਾਹੁਣ ਦੀਆਂ ਅਸੀਂ ਤਿਆਰੀਆਂ ਕਰ ਲਈਆਂ ਨੇ। ਉਹਨਾਂ ਕਿਹਾ ਜਿਵੇਂ ਹੀ ਭਰਤੀ ਪ੍ਰਕਿਰਿਆ ਨੇਪਰੇ ਚੜ੍ਹ ਜਾਵੇਗੀ, ਨਾਲ ਦੀ ਨਾਲ ਹੀ ਕੌਮ ਨੂੰ ਸ਼੍ਰੋਮਣੀ Akali Dal ਵੱਲੋਂ ਨਵਾਂ ਪ੍ਰਧਾਨ ਮਿਲੇਗਾ। ਧੰਨਵਾਦ।